ਇਸ ਵੇਲੇ ਆਪਾਂ ਪਠਾਨਕੋਟ ਦੇ SSP office ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ SSP office Pathankot ਦੇ ਵਿੱਚ SSP Daljinder Singh Dhillon ਹੋਣਾਂ ਵੱਲੋਂ ਇੱਕ ਉਪਰਾਲਾ ਜਿਹੜਾ ਸ਼ੁਰੂ ਕੀਤਾ ਗਿਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕ ਸ਼ਿਕਾਇਤ ਵਿਭਾਗ ਇੱਥੇ ਕਿ ਜਿਹੜੇ ਲੋਕ ਪਹਿਲਾਂ SSP ਸਾਹਿਬ ਨੂੰ ਮਿਲਣ ਆਉਂਦੇ ਸੀਗੇ, ਉਹਨਾਂ ਨੂੰ ਪਹਿਲਾਂ ਬਾਈ ਹੈਂਡ ਜਿਹੜੀਆਂ ਐਪਲੀਕੇਸ਼ਨ ਲਈਆਂ ਜਾਂਦੀਆਂ ਸੀਗੀਆਂ, ਪਰ ਹੁਣ ਆਨਲਾਈਨ ਤਰੀਕੇ ਦੇ ਨਾਲ ਲੋਕਾਂ ਨੂੰ ਸੁਵਿਧਾ ਜਿਹੜੀ ਆ ਐਪਲੀਕੇਸ਼ਨ ਦੇਣ ਦੀ ਮਿਲੇਗੀ, ਜਿਸ ਦੇ ਨਾਲ ਜਿਹੜਾ ਵਿਅਕਤੀ ਆਪਣੀ ਸ਼ਿਕਾਇਤ ਦੇਣ ਆਵੇਗਾ ਤਾਂ ਉਸ ਨੂੰ ਜਿਹੜਾ ਆ ਉਹਦੇ ਫੋਨ ਦੇ ਉੱਪਰ OTP ਆਉਣ ਤੋਂ ਬਾਅਦ ਉਹਨੂੰ ਇਨਫੋਰਮੇਸ਼ਨ ਜਿਹੜੀ ਆ ਉਹ ਸਾਂਝੀ ਕਰ ਦਿੱਤੀ ਜਾਵੇਗੀ ਕਿ ਤੁਹਾਡੀ ਜਿਹੜੀ ਕੰਪਲੇਨ ਹੈ ਉਹ ਰਜਿਸਟਰ ਕਰ ਦਿੱਤੀ ਗਈ ਹੈ ਤੇ ਕਿਹੜੇ ਅਧਿਕਾਰੀ ਕੋਲ ਜਿਹੜੀ ਆ ਉਹ ਮਾਰਕ ਕੀਤੀ ਗਈ ਹੈ। SSP Pathankot ਵੱਲੋਂ ਇਹ ਸੁਵਿਧਾ ਜਿਹੜੀ ਹੈ ਪਠਾਨਕੋਟ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਪੂਰੇ ਪੰਜਾਬ ਭਰ ਦੇ ਵਿੱਚ ਵੈਸੇ ਤਾਂ ਇਹ ਸੁਵਿਧਾ ਸ਼ੁਰੂ ਹੋ ਚੁੱਕੀ ਹੈ, ਪਠਾਨਕੋਟ ਦੇ ਵਿੱਚ ਵੀ ਹੁਣ ਇਹ ਸੁਵਿਧਾ ਸ਼ੁਰੂ ਹੋ ਚੁੱਕੀ ਹੈ। ਇਸ ਸੁਵਿਧਾ ਦੇ ਵਿੱਚ ਕਿ ਬਹੁਤ ਕੁਝ ਫੈਸਿਲਿਟੀਆਂ ਨੇ, ਲੋਕਾਂ ਨੂੰ ਬਹੁਤ ਵਧੀਆ ਸੁਵਿਧਾ ਇਸ ਨਾਲ ਮਿਲ ਰਹੀ ਹੈ। ਆਪਾਂ ਸਥਾਨਕ ਲੋਕ ਜਿਹੜੇ ਤੇ ਸ਼ਿਕਾਇਤ ਕਰਨ ਆਏ ਸੀਗੇ ਤੇ ਕੁਝ ਬੁੱਧੀਜੀਵੀ ਲੋਕ ਇੱਥੇ ਪਹੁੰਚੇ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਆਓ ਸੁਣਾਉਂਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਸੁਵਿਧਾ ਦੇ ਬਾਰੇ। ਕਿਸ ਤਰ੍ਹਾਂ ਦੇਖਦੇ ਹੋ ਇਸ ਸੁਵਿਧਾ ਨੂੰ ਜੀ?
ਅਸੀਂ ਆਭਾਰੀ ਹਾਂ SSP ਸਾਹਿਬ ਦੇ, ਢਿੱਲੋਂ ਸਾਹਿਬ ਜੀ ਦੇ, ਜਿਨ੍ਹਾਂ ਨੇ ਆਪਣੀ ਦੂਰਦਰਸ਼ੀ ਦੇ ਅੰਦਾਜ਼ੇ ਨਾਲ ਬੜਾ ਵਧੀਆ ਆਨਲਾਈਨ ਸਾਰਾ ਸਿਸਟਮ ਕੀਤਾ। ਅਗਰ ਤੁਸੀਂ ਕੋਈ ਕੱਲ੍ਹ ਨੂੰ ਕੰਪਲੇਂਟ ਦਿੰਦੇ ਹੋ, ਉਹ ਸਾਰੀ ਆਨਲਾਈਨ ਤੁਹਾਨੂੰ ਪਤਾ ਲੱਗ ਜਾਂਦਾ ਔਰ ਕਿਸ ਅਫਸਰ ਕੋਲ ਗਈ ਹੈ, ਉਹ ਕੌਣ ਇਨਕੁਆਇਰੀ ਅਫਸਰ ਹੈ, ਸਾਰਾ ਕੁਝ ਚੱਲ ਜਾਂਦਾ। ਅਸੀਂ ਫਿਰ ਇੱਕ ਵਾਰੀ ਆਭਾਰੀ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਲੋਕਾਂ ਦੇ ਵਿੱਚ ਚੰਗਾ ਮੈਸੇਜ ਗਿਆ ਪੁਲਿਸ ਮੁਕਾਬਲਾ। ਜੈ ਹਿੰਦ।
ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ। SSP ਸਾਹਿਬ ਨੇ ਥੋੜ੍ਹੇ ਦਿਨ ਪਹਿਲਾਂ, ਤੁਹਾਨੂੰ ਪਤਾ ਹੀ ਹੈ, ਇੱਕ ਸਾਈਬਰ ਸੈੱਲ ਯੂਨਿਟ ਵੀ ਖੋਲ੍ਹਿਆ ਪਠਾਨਕੋਟ ਦੇ ਵਿੱਚ, ਤੇ ਇਹ ਹੁਣ ਗ੍ਰੀਵੈਂਸ ਸੈੱਲ ਜਿਹੜਾ ਡੈਡੀਕੇਟਿਡ ਟੂ ਪਬਲਿਕ ਓਨਲੀ ਹੈ, ਜਿੱਥੇ ਕੋਈ ਵੀ ਬੰਦਾ ਆ ਕੇ ਆਪਣੀ ਸ਼ਿਕਾਇਤ ਦੇ ਸਕਦਾ ਹੈ ਔਰ ਬਾਅਦ 'ਚ ਉਹਨੂੰ ਫੋਲੋ ਵੀ ਕਰ ਸਕਦਾ ਹੈ। ਤੁਹਾਨੂੰ ਮੈਸੇਜ ਟਾਈਮ ਟੂ ਟਾਈਮ ਆਉਂਦੇ ਰਹਿਣਗੇ ਤੇ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਉਠਾਇਆ ਗਿਆ ਹੈ। ਆਮ ਆਦਮੀ ਨੂੰ ਇੱਧਰ ਉੱਧਰ ਧੱਕੇ ਨਹੀਂ ਖਾਣੇ ਪੈਣਗੇ, ਸਾਰਾ ਕੁਝ ਉਹਨਾਂ ਦੇ ਫੋਨ ਤੇ ਅਵੇਲੇਬਲ ਹੋਏਗਾ।
ਕੀ ਫਾਇਦਾ ਹੋਏਗਾ ਲੋਕਾਂ ਨੂੰ?
ਉਹਨਾਂ ਦੇ ਸਮੇਂ ਦੀ ਬਰਬਾਦੀ ਨਹੀਂ ਹੋਏਗੀ, ਜਿਹੜਾ ਥਾਣਿਆਂ 'ਚ ਜਾ ਕੇ ਇੱਧਰ ਉੱਧਰ ਧੱਕੇ ਖਾਂਦੇ ਆ, ਕਹਿੰਦੇ ਆ ਕਿ ਅਫਸਰ ਸਹੀ ਤਰ੍ਹਾਂ ਉਹਨਾਂ ਨੂੰ ਡੀਲ ਨਹੀਂ ਕਰਦੇ। ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਉਹਨਾਂ ਦੇ ਫੋਨ ਦੇ ਉੱਤੇ ਜਿਹੜਾ UID number ਦੇਣਗੇ, ਉਹਦੇ ਥਰੂ ਮਿਲਦੀ ਰਹੇਗੀ।
ਪੁਲਿਸ ਦਾ ਪ੍ਰਯਾਸ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਪੁਲਿਸ ਦੇ ਪ੍ਰਯਾਸ ਦੇਖੋ, ਪੀਪਲ ਫਰੈਂਡਲੀ, ਲੋਕਾਂ ਦੇ ਫਰੈਂਡਲੀ ਪ੍ਰਯਾਸ ਪੁਲਿਸ ਦੇ ਜਾਰੀ ਹੈ ਔਰ ਜਿਹੜੇ ਇਸ ਕੰਮ ਕਰ ਰਹੇ ਨੇ, ਰੀਸੈਂਟ ਜਿਹੜੇ ਹੁਣ ਇਹਨਾਂ ਨੇ ਡਿਵੈਲਪਮੈਂਟ ਸ਼ੁਰੂ ਕੀਤੀਆਂ, ਪੀਪਲ ਨੂੰ ਧਿਆਨ, ਲੋਕਾਂ ਨੂੰ ਧਿਆਨ ਨੂੰ ਰੱਖ ਕੇ ਕਰਦੇ ਪਏ ਆ। ਇਹ ਬੜਾ ਸ਼ਲਾਘਾਯੋਗ ਕਦਮ ਹੈ। ਪਠਾਨਕੋਟ ਵਪਾਰ ਮੰਡਲ ਇਹਦਾ ਪੂਰੀ ਤਰ੍ਹਾਂ ਨਾਲ ਸਮਰਥਨ ਕਰਦਾ।
ਇਸ ਸੁਵਿਧਾ ਨੂੰ?
ਇਹ ਬਹੁਤ ਵਧੀਆ ਸੁਵਿਧਾ ਸ਼ੁਰੂ ਕੀਤੀ ਗਈ ਹੈ SSP ਸਾਹਿਬ ਵੱਲੋਂ। ਇਹ ਸਾਰੀ ਸੁਵਿਧਾ ਆਨਲਾਈਨ ਹੋਈ ਹੈ, ਜਿਹੜੀ ਕਿ ਅੱਜ ਦੇ ਯੁੱਗ 'ਚ ਬਹੁਤ ਜ਼ਰੂਰੀ ਸੀ। ਤੇ ਮੈਂ ਧੰਨਵਾਦ ਕਰਨਾ SSP ਸਾਹਿਬ ਦਾ ਕਿ ਇਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ, ਨਾਲ ਹੀ ਪੰਜਾਬ ਸਰਕਾਰ ਦਾ ਕਿ ਇਹ ਉਪਰਾਲਾ ਉਹਨਾਂ ਸ਼ੁਰੂ ਕੀਤਾ। Thank you.
ਕੀ ਕਹਿਣਾ ਚਾਹੁੰਦੇ ਹੋ, ਲੋਕ ਸ਼ਿਕਾਇਤ ਵਿਭਾਗ ਇੱਥੇ ਖੋਲ੍ਹਿਆ ਗਿਆ, ਕਿੰਨੀਆਂ ਸੁਵਿਧਾਵਾਂ ਮਿਲਦੀਆਂ ਨੇ?
ਲੋਕ ਸ਼ਿਕਾਇਤ ਵਿਭਾਗ ਪੰਜਾਬ ਪੁਲਿਸ ਵੱਲੋਂ ਬੜੀ ਅੱਛੀਆਂ ਸੁਵਿਧਾ ਮਿਲ ਰਹੀਆਂ। ਔਨਲਾਈਨ ਮਤਲਬ ਲੱਗ ਜਾਂਦੀਆਂ ਸਾਡੀਆਂ ਮੈਸੇਜ ਸਾਰੀਆਂ ਔਰ ਉਹਨਾਂ ਦਾ ਫੋਨ ਉੱਤੇ ਹੀ ਮੈਸੇਜ ਆ ਜਾਂਦਾ। ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ।
ਐਸਐਸਪੀ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ, ਕਿੱਦਾਂ ਦੇਖਦੇ ਹੋ ਇਸ ਉਪਰਾਲੇ ਨੂੰ?
ਬਹੁਤ ਵਧੀਆ, ਬਹੁਤ ਉੱਚਾ ਉਪਰਾਲਾ ਹੈ, ਸਾਰੇ ਲੋਕਾਂ ਨੂੰ ਸੁਵਿਧਾ ਮਿਲ ਰਹੀ ਹੈ।